ਹਾਏ ਪੁੱਤਰ ਪੇਪਰ ਚੱਲਿਆ ਕਰੀਦਾ ਜੇ ਉਹ ਆਇਆ ਸੀ ਕਿ ਹੋਇਆ ਸੀ ਕਿ ਪੁੱਤਰ ਪੇਪਰ ਦੇਣ ਚੱਲੀ ਸੀ ਰੇਲ ਤੋਂ ਪੈਰ ਸੀ ਤੁਲ ਗਿਆ ਇਹ ਡੇਗ ਪੀ ਤੇ ਟ੍ਰੇਨ ਚੱਲ ਕੇ ਚੜ ਗਈ ਉੱਤੇ ਹਾਏ ਪੇਪਰ ਕਿੱਥੇ ਦੇਣ ਜਾ ਰਹੇ ਸੀਗੇ ਜੀ ਚੰਡੀਗੜ੍ਹ ਚੱਲੇ ਸੀ ਪੇਪਰ ਦੇਣ ਹਾਏ ਮੇਰੇ ਪੇਪਰ ਸੀ ਕੋ ਸਰਕਾਰ ਜਾਂ ਨੌਕਰੀ ਦਾ ਚੰਡੀਗੜ੍ਹੋਂ ਉਹਦਾ ਫਾਰਮ ਭਰਿਆ ਤਾਂ ਸਦਾ ਹਾਏ ਲੜਕੀ ਦਾ ਨਾਮ ਕੀ ਹੈ ਜੀ ਉਹਦਾ ਨਾਮ ਰਿਬਕਾ ਹੈ ਠੀਕ ਆਏ ਮੇਰੀ ਛੇਰ ਮਰ ਗਈ ਬੱਚੀ ਮੇਰੀ ਬੱਚੀ ਇੰਨੀ ਸੋਹਣੀ ਦੇਰੀ ਇਹ ਜਿਹੜੀ ਘਟਨਾ ਹੋਈ ਹੈ ਕਿੱਥੇ ਹੋਈ ਹੈ ਜੀ ਹਾਏ ਉਧਰ ਚਾਉਣੀ ਜਾਣ ਕਰੇਟੇਸ਼ਨ ਤੇ ਹੋਈ ਹੈ ਕਿ ਐਸ ਤੇ ਇਹ ਕਿਰੇਟੇਸ਼ਨ ਤੇ ਹੋਈ ਹੈ ਆਪਣਾ ਕਿ ਕਿੱਥੋਂ ਤੁਸੀਂ ਰਹਿੰਦੇ ਹੋ ਤੁਸੀਂ ਹਾਏ ਅਗਲੇ ਰਹਿਣੇ ਗੁਰੂ ਕਰਨ ਸਿੰਘ ਜੀ ਬੰਦੇ ਜਿਹੜੇ ਪੁੱਤਾਰੇ ਤੇਰੀ ਬੱਚੀ ਨੇ ਐਮਐਸਸੀ ਕੀਤੀ ਇੱਕ ਮਿਸਤਰੀ ਪੜ੍ਹੀ ਹੈ ਮੈਂ ਸਦੀਪ ਤੇ ਮਿਸਤਰੀ ਦੀ ਟੀਚਰ ਸੀ ਹਾਏ ਹਾਏ ਤੋ ਇਹ ਪਰ ਆਉਣਾ ਹੈ ਕੈਲਡ ਤੋਂ ਚੰਦਗੜ੍ਹ ਟ੍ਰੇਲ ਤੇ ਚੜਨਾ ਹੈ। ਉਹਨਾਂ ਦੇ ਪੇਪਰੇ ਬੱਚੇ ਦਾ ਪੈਰ ਫਿਸਰਨ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤੋ ਉੱਤੇ ਪੂਰੀ ਸਾਵਧਾਨੀ ਚਾਹੀਦੀ ਹੈ ਕਿ ਗਾਂ ਤੋਂ ਹਰ ਕੇ ਬੱਚੇ ਨਾਲ ਇਹ ਹਾਸਾ ਨਾ ਹੋਵੇ। ਸਰਕਾਰ ਤੋਂ ਇਹ ਹੀ ਮੰਗ ਕਰਦੇ ਆਂ। ਸਾਡੇ ਬੱਚੇ ਨਾਲ ਤਾਂ ਬਹੁਤ ਬੁਰਾ ਹੋ ਗਿਆ ਜੀ ਤਾਂ ਕਿਸੇ ਜੋਗੇ ਰਹਿ ਗਏ। ਇਕੱਲਾ ਬੱਚਾ ਹੀ। ਗਾਂ ਬੱਚਾ ਨੇ ਨਾਲ ਕੋਈ ਹੈ ਇਕੱਲਾ ਮਾਪੇ ਰਹਗਾ ਇਹਨਾਂ ਨੂੰ ਕਸਭਾਲਣ ਵਾਲਾ ਨਹੀਂ ਰਹਗਾ। ਉਹਨੇ ਕੀ ਲਈ ਨਰਕੇ ਦੇ ਇਦਾਂ ਹੀ ਕੱਲਾ ਹੋ ਜਾਗਾ। ਇਹ ਗਰੂਰਸਾਉ ਟ੍ਰੇਨ ਚੜੀ ਜੀ ਪੇਪਰ ਦੇਣ ਵਾਲੀ। ਤੇ ਉਦੋਂ ਬਾਅਦ ਸਨ 7:30 8 ਵਜੇ ਫੋਨ ਗਿਆ ਕਿ ਤੁਹਾਡੀ ਕੁੜੀ ਦੀ ਮੌਤ ਹੋ ਗਈ ਏ ਹਸਪੀਟਲ ਆ ਕੇ ਸਾਨੂੰ ਪਤਾ ਲੱਗਾ ਵੀ ਕੁੜੀ ਦਾ ਪੈਰ ਟ੍ਰੇਨ ਚੜ ਲੈ ਗਿਆ ਛਿੜ ਗਿਆ ਟ੍ਰੇਨ ਦੇ ਥੱਲੇ ਆ। ਹਸਪੀਟਲ ਆ ਕੇ ਪਤਾ ਲੱਗਾ ਸਾਨੂੰ। ਕਿਹਨਾਂ ਦੀ ਤਰਫੋਂ ਤੁਹਾਨੂੰ ਕਾਲ ਕੀਤੀ ਗਈ ਸੀ? ਸਾਰ ਨੂੰ ਜੇ ਇਥੋਂ ਮੁੰਡੇ ਕੇ ਨੇ ਕੀਤੀ ਕਾਲ ਆ। ਆ ਮੈਂ ਕਿਸੇ ਨੇ ਕੀਤੀ ਬੰਦੇ ਨੇ। ਕੀ ਮੰਗ ਕਰਦੇ ਹੋ? ਮੰਗ ਜਵੇਲੋ ਜੀ ਜੋ ਚੜੀ ਕਿੱਕਾ ਕੁੜੀ ਸੀ ਸਾਡੇ ਭਤੀਜੀ ਸਾਡੇ ਭਰਾ ਕੋਲੇ ਹੋਰ ਕੋਈ ਬੱਚਾ ਨਹੀਂ ਆਣਾ ਰੇਲਵੇ ਪੁਲਿਸ ਅਦਿਨਤਾਂ ਦੇ ਜਿਹੜਾ ਰੇਲਵੇ ਸਟੇਸ਼ਨ ਫਲੋਸਪੁਰ ਕੈਂਟ ਹੈ ਉਥੇ ਟ੍ਰੇਨ ਨੰਬਰ IC 06982 ਜਿਹਦੇ ਵਿੱਚ ਇੱਕ ਨਾ ਪਤਾ ਨਾਮ ਨੂੰ ਲੜਕੀ ਸੀ ਜਿਹੜੀ ਉਹ ਚੜਨ ਲੱਗੀ ਤੇ जख्मी ਹੋ ਗਈ ਇਕਦਮੀ ਤੇ ਉਸ ਟਾਈਮ ਜਿਹੜੇ ਡਿਊਟੀ ਤੇ ਮੁਲਾਜ਼ਮ ਸੀਗੇ ਸਾਡੇ ਰਿਸਪੈਕਟਡ ਮੈਮ ਲੋਕਲ ਰੈਂਕ ਦੀ ਐ ਸਹੀ ਰਾਜਰਾਨੀ ਜੀ ਤੇ ਉਹਨਾਂ ਨੇ ਆਪਣੇ ਸਟਾਫ ਨਾਲ ਪਹੁੰਚ ਕੇ ਜਿਵੇਂ ਮੈਡਮ ਰਿਤੂ ਬਾਲਾ ਜੀ ਤੇ ਮੈਡਮ ਪਰਵਿੰਦਰ ਕੌਰ ਜੀ ਇਹਨਾਂ ਨੇ ਮੌਕੇ ਤੇ ਜਾ ਕੇ ਉੱਥੇ ਦੇਖਿਆ ਤੇ ਜਿਹੜੀ ਉਹ ਲੜਕੀ ਸੀ ਉਹਨੂੰ ਇਲਾਜ ਲਈ ਹਸਪੀਟਲ ਲੈ ਕੇ ਜਾਇਆ ਗਿਆ ਸੀਗਾ ਸਿਵਲ ਹਸਪੀਟਲ ਫਲੋਸਪੁਰ ਬਟ ਉੱਥੇ ਮਤਲਬ ਜਾ ਕੇ ਪਤਾ ਲੱਗਿਆ ਡਾਕਟਰ ਦੇ ਕੋਲ ਪਤਾ ਲੱਗਿਆ ਵੀ ਉਹਨਾਂ ਦੀ ਮੌਤ ਹੋ ਗਈ ਹੈ ਉਸ ਤੋਂ ਬਾਅਦ ਵਿੱਚ ਕਾਰਵਾਈ ਜਿਹੜੀ ਹੋ ਗਈ ਆ ਉਹ ਮੈਡਮ ਰਾਜਰਾਨੀ ਨੇ ਅਮਰਜੀਤ ਨੇ